ਹੈਲੋ ਬੇਬੀ, ਕਿਵੇਂ ਹੋ?
ਵਧੀਆ ਵਧੀਆ, ਤੈਨੂੰ ਯਾਦ ਕਰ ਰਿਹਾ ਸੀ।
ਜਿਹੜੀ ਤੁਸੀਂ ਮੈਨੂੰ ਨੀਂਦ ਦੀਆਂ ਗੋਲੀਆਂ ਦਿੱਤੀ ਸੀ, ਉਹ ਨਾ ਮੈਂ ਸਬਜ਼ੀ 'ਚ ਮਿਲਾ ਕੇ ਸਾਰੇ ਘਰਦਿਆਂ ਨੂੰ ਦੇ ਦਿੱਤੀ। ਕਿਵੇਂ ਹੋ?
ਵਧੀਆ।
ਮੇਰੇ ਸਾਰੇ ਘਰ ਦੇ ਸੋ ਗਏ, ਤੁਸੀਂ ਕਿੰਨੇ ਵਜੇ ਮਿਲਣ ਆਓਗੇ?
ਬੇਬੀ, ਮੈਂ ਬਾਰਾਂ ਕੁ ਵਜੇ ਆਉਂਗਾ, ਤੂੰ ਬਸ ਉਹ ਪੌੜੀਆਂ ਲਵੇ ਖੜੀ ਰਹੀਂ। ਕੋਈ ਨਾ ਕੋਈ ਸਾਲਾ ਚੋਰ ਸਮਝ ਕੇ ਫੜ ਲੈ, ਮੈਨੂੰ ਕੁੱਟਣਗੇ ਹੀ ਬੜੇ। ਆ ਪਏ ਆ ਸਾਲੇ ਢਿੱਡਲ ਜੇ। ਹਾਂ।
ਬਈ ਯਾਰ, ਬਾਜੀ ਆਂਦੀ ਏ। ਮੈਨੂੰ ਲੱਗਦਾ ਕੋਈ ਆਇਆ ਹੈ। ਬਈ ਉਹ ਦੇ।
ਬੇਬੀ, ਕਿੱਥੇ ਹੋ? ਹੋਰ ਬੇਬੀ, ਜਿਹੜੀ ਮੈਂ ਨੀਂਦ ਦੀਆਂ ਗੋਲੀਆਂ ਦਿੱਤੀ ਸੀ, ਉਹ ਦੇ ਦਿੱਤੀਆਂ ਜੀ ਤੂੰ?
ਜੀ।
ਅੱਛਾ, ਅਹ, ਤੂੰ ਤਾਂ ਨਹੀਂ ਖਾ ਲਈ?
ਚਲਦੇ ਕੂਲਰ ਦਾ ਬੰਦ ਕਰਿਆ।
ਕਰ ਰਿਹਾ ਬਾਈ ਯਾਰ, ਥੱਪੜ ਮਾਰਿਆ।
ਬਈ ਆਇਆ, ਦੇਖੀਏ ਕਿਹੜਾ ਗੋੜਾ ਉਹ।
ਬਾਈ, ਅੱਜ ਜਿਹੜਾ ਵੀ ਸਾਲਾ ਹੈ ਕੁੱਟਣਾ ਬੜਾ ਬਾਈ।
ਬਾਈ, ਡੰਡੇ ਦੇਖੀ ਤੂੰ ਅੱਜ ਕਿੰਨੇ ਭੈੜੇ ਵੱਜਣੇ ਆ। ਇੱਧਰ ਦੇਖ ਯਾਰ।
ਦੇਖ ਬਾਈ, ਦੇਖ ਕਿੱਥੇ ਯਾਰ।
ਬਾਈ, ਦੇਖ ਕੇ ਡੰਡਾ ਵੀ ਮਾਰਦਾ ਯਾਰ। ਤੇ ਕੌਣ ਖੜਾ? ਆ ਜਾ ਓ ਤੈਨੂੰ। ਤੂੰ ਸਾਡੀ ਭੈਣ ਨੂੰ ਵੀ ਔਰ ਤੂੰ ਕੰਜਰੀ ਐ ਯਾਰ।
ਸਾਲਿਆ, ਰਾਤ ਨੂੰ ਬਾਰਾਂ ਵਜੇ ਕੀ ਕਰਨ ਆਇਆ ਸੀ?
ਬਾਈ, ਮੇਰਾ ਪੀਜ਼ਾ ਡਿਲੀਵਰੀ ਦਾ ਕੰਮ ਆ, ਮੈਂ ਪੀਜ਼ਾ ਦੇਣ ਆਇਆ ਸੀ।
ਸਾਲਿਆ, ਰਾਤ ਨੂੰ ਕਿਹੜਾ ਪੀਜ਼ਾ ਆਰਡਰ ਕਰਦਾ ਬਾਰਾਂ ਗਿਆਰਾਂ ਵਜੇ?
ਉਹ ਤੇਰੀ ਭੈਣ ਨੇ ਕਰਿਆ ਦਾ ਪੀਜ਼ਾ ਡਿਲੀ
ਤੂੰ ਸਾਲੀਏ।
ਬਸ।
ਉੱਠ ਭੈਣੇ, ਉੱਠ। ਬਾਈ, ਇਹਨੂੰ ਨਾ ਮਾਰੀ, ਕਿਆ ਪਤਾ ਕਿ ਗਲਤੀ ਹੈਗੀ ਹੈ ਕਿ ਨਹੀਂ। ਉੱਠ ਭੈਣੇ, ਉੱਠ।
ਸਾਲਿਆ, ਫੋਨ ਦਿਖਾ ਆਪਣਾ।
ਉਹ ਤੈਨੇ ਫੋਨ ਕੇ ਕਰਨਾ?
ਉਹ ਆਦਾ ਭੈਣ ਦਾ ਹੀ ਨੰਬਰ ਆਇਆ ਆ। ਕਿਹਦਾ ਨੰਬਰ ਆ?
ਆ ਮੇਰਾ ਹੀ।
ਕੀ ਕਰਨਾ ਸੀ ਰਾਤ ਨੂੰ?
ਉਹ ਤੈਨੂੰ ਦੱਸਿਆ ਤਾਂ ਹੈ, ਮੇਰਾ ਪੀਜ਼ਾ ਡਿਲੀਵਰੀ ਦਾ ਕੰਮ ਆ।
ਤੂੰ ਓਏ ਉਰੇ ਆ।
ਹਾਂ ਬਾਈ।
ਇਹਨੂੰ ਪੁੱਛ ਕੀ ਕਰਨਾ ਸੀ ਰਾਤ ਇੱਥੇ।
ਕੀ ਕਰਨਾ ਹੈ?
ਉਹ ਤੂੰ ਚੁੱਪ ਕਰ ਕਾਲੂ ਜੇ ਤੂੰ ਆ।
ਮੈਂ ਚਾਟਾ ਮਾਰਨਾ ਈ।
ਮਾਂ ਝਾੜੇ ਯਾਰ, ਤੂੰ ਕਿਆ ਦੇਖ ਰਹੇ ਹੈ?
ਇਹ ਫੋਨ ਕਿਹਦਾ ਪਿਆ? ਰੌਲਾ ਪੈ ਰਿਹਾ ਉੱਪਰ, ਦੇਖ ਕੇ ਆਵਾਂ।
ਡੈਡੀ ਜੀ, ਡੈਡੀ ਜੀ, ਆ ਦੇਖੋ, ਆ ਦੇਖੋ, ਅਬ ਚੋਰ ਫੜਿਆ ਆਪਾਂ ਨੇ, ਆਪਣੀ ਭੈਣ ਨੂੰ ਮਿਲਦਾ ਸੀ।
ਕੀ ਹੋ ਗਿਆ? ਕਿਆ?
ਰਾਤ ਨੂੰ
ਉਹ ਬਾਈ,
ਓਏ,
ਆਇਆ ਸੀ ਮਿਲਣ ਰਾਤ ਨੂੰ।
ਮੂੰਹ ਦੇਖੀਗਾ ਪਾਪੇ, ਮੂੰਹ ਦੇਖ।
ਪਹਿਲਾਂ ਤੂੰ ਕਿਆ ਕਰਨਾ ਇਹਦਾ?
ਉਹ ਬਾਈ, ਪਾਪੇ ਵਰਗਾ ਤੂੰ ਮੇਰੇ। ਮੇਰੀ ਗੱਲ ਸੁਣ, ਮੈਂ ਨਾ ਪੀਜ਼ਾ ਡਿਲੀਵਰੀ ਦਾ ਕੰਮ ਆ ਆ ਜਿਹੜੀ ਤੁਹਾਡੀ ਕੁੜੀ ਆ, ਉਹਨੇ ਪੀਜ਼ਾ ਡਿਲੀਵਰ ਕਰਿਆ ਦਾ, ਮੈਂ ਤਾਂ ਕਰਕੇ ਆਇਆ।
ਹੁਣ ਕੁੜੀ ਦੇ ਕੁੜੀ ਦੇ ਲਿਆ ਆਪਣੀ ਕਿੱਥਾ ਓਏ?
ਕੁੜ ਉਹ ਬੈਠੀ ਬਾਈ, ਡੈਡੀ ਜੀ ਉਹ ਬੈਠੀ।
ਤੂੰ ਆਪਣੇ ਭਾਈ ਨੂੰ ਨਹੀਂ ਕਹਿ ਸਕਦੀ ਸੀ?
ਏ ਏ ਪੀਜ਼ਾ ਡਿਲੀਵਰ ਕਰਤਾ।
ਤੂੰ ਸਾਲਾ, ਤੂੰ ਕਾਹਤੋਂ ਮਾਰਿਆ
ਹਾਂ।
ਤੂੰ ਸਾਡੀ ਕੁੜੀ ਨੂੰ ਕਾਹਦੇ ਮਾਰਿਆ?
ਐ ਓਏ?
ਪਾਪਾ ਜੀ ਨੂੰ ਕੁੱਟੋ।
ਤੂੰ
ਇਹਨੂੰ ਪਸੰਦ ਕਰਦੀ ਆ ਇਹ ਜਿਹਨੂੰ।
ਪਾਪਾ ਜੀ, ਮੈਂ ਤਾਂ ਛੋਟੀ ਹਾਂ ਅਜੇ ਤਾਂ।
ਨਹੀਂ, ਜਦ ਪੀਜ਼ਾ ਆਰਡਰ ਕੀਤਾ ਸੀ ਜਦ ਨਹੀਂ ਦਿਖਿਆ ਛੋਟੀ ਆ।
ਜੀ ਮੈਂ ਕਰਿਆ ਹੀ ਨਹੀਂ ਆਪ ਆ ਕੇ।
ਹੁਣ ਤਾਂ ਤੇਰਾ ਇਹਦੇ ਨਾਲ ਹੀ ਵਿਆਹ ਕਰਾਂਗੇ। ਅੱਜ ਤਾਂ ਤੇਰਾ ਵਿਆਹ ਉਹਦੇ ਨਾਲ ਕਰਕੇ ਛੱਡੂ। ਉਹ ਮੁੰਡਿਓ, ਲਿਆਓ ਸਾਈਕਲ।
ਬੈਠ ਉਰੇ।
ਆ ਭਾਈ ਯਾਰ, ਮਾਫ ਕਰ ਦੇ।
ਹੋਰ ਤੇਰਾ
ਲੈ, ਤੂੰ ਸਾਡੀ ਕੁੜੀ ਨੂੰ ਮਿਲਣ ਆਇਆ ਸੀ? ਉੱਠ ਖੜਾ ਖੜਾ।
ਹੋਰ ਖੜਾ ਖੜਾ।
ਉਹ ਮੈਂ ਨਹੀਂ, ਉਹ ਮੈਂ ਉਹ ਮੈਂ ਤਾਂ ਟਾਈਮ ਪਾਸ ਕਰਦਾ ਸੀ।
ਰੋਂਦਾ ਰੋ ਕੇ ਕਿੰਨੀ ਦਿਖਾਉਂਦਾ ਓਏ? ਟਾਈਮ ਪਾਸ ਇਹੋ ਦੇਖ ਲੈ ਲੈ।
ਪੁੱਤ, ਅੱਜ ਤੋਂ ਸਾਡੀ ਕੁੜੀ ਤੇਰੀ। ਇਹਦੇ ਸੱਤ ਗੇੜੇ ਲਾ ਦੇ।
ਆ ਮਾਫ ਕਰ ਦੋ, ਮਾਫ ਕਰ ਦੋ ਭਾਈ।
ਸੱਤ ਗੇੜੇ ਲਾਓ ਇਹਦੇ।
ਸੱਤ ਗੇੜੇ ਲਾ।
ਵੀ ਸੱਤ ਗੇੜੇ ਲਾਏ ਯਾਰ ਤੂੰ, ਸੱਤ ਗੇੜੇ ਲਾ।
ਸੱਤ ਗੇੜੇ, ਸੱਤ ਗੇੜੇ ਲਾ ਲਾ ਸੱਤ ਗੇੜੇ।
ਇਹ ਕੁੜੀ ਨੂੰ ਕਿੰਨੀ ਸ਼ਰਮ ਨਹੀਂ ਆਈ।
ਆਏ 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 ਆਏ।
ਜਮਾ ਸ਼ਰਮ ਨਹੀਂ ਆਈ ਇੱਜ਼ਤ ਰੋਲਦੀ ਨੂੰ।
ਹੇ, ਕੱਢ ਵੇਲੇ ਤੂੰ। ਉਹ ਗਿਣ ਵੀ ਲੈ ਪਹਿਲੇ, ਸੱਤ ਹੋ ਗਏ, ਅੱਠ ਹੋ ਗਏ।
ਬਾਈ ਮੈਨੂੰ ਕੀ ਪਤਾ, ਮੈਨੂੰ ਲੱਗਿਆ ਤੂੰ ਗਿਰ ਰਿਹਾ ਯਾਰ।
ਓਏ ਹਮੇ ਤੇ ਕਰੋ ਓਏ, ਤੁਹਾਡਾ ਪਤਾ ਨਹੀਂ ਲੱਗਿਆ, ਅੱਠ ਹੋ ਗਏ, ਨੌ ਹੋ ਗਏ, ਪਤਾ ਨਹੀਂ
ਭਾਈ
ਓ ਤੂੰ ਰਹਿਣ ਦੇ ਬੁੜਿਆ।
ਕਿੰਨੇ ਹੋ ਗਏ।
ਤੂੰ ਪਾਇਆ ਤੂੰ ਸਾਡੇ ਬਾਪੂ ਨੂੰ ਭੇਜੇਗਾ ਓਏ।
ਤੇਰੇ ਬਾਪ ਦਾ ਕੀ ਹੋਇਆ? ਤਾਂ ਕੁੜੀ ਆ ਤੁਹਾਡੀ ਦੇਖੀ ਆ, ਬੋਕ ਜਿਹਾ ਦੇਖ ਕਿਸ ਤਰ੍ਹਾਂ ਬੁੱਕਦਾ ਪਿਆ।
ਉਹ ਤੁਹਾਡੀ ਉਹ ਸਾਲਿਓ।
ਭੈਣ ਤੂੰ ਆ ਗਿਆ ਓਏ। ਉਹ ਮਾਰੀ ਨਾ ਬਾਈ, ਓ ਬਾਈ।
ਚੱਲ ਤੂੰ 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 ਵੀ ਚੱਲ। ਕਿਆ ਬੋਲ ਰਹੇ ਤੇ ਲੋਗੇ ਖੁੰਝੇ ਮਾ।
ਚੱਲ ਤੇਰੀ ਭੈਣ।
ਚੱਲ ਏ, ਤੂੰ ਵੀ ਲੱਗ।
ਚੱਲ ਇੱਧਰ।
ਚੱਲ ਉੱਧਰ ਚੋ ਤੂੰ ਉਸਕੇ ਕੋਲ। ਬਾਈ ਮਾਰੀ ਨਾ ਬਾਈ, ਇਹਨੂੰ ਲੈ ਜਾ ਤੂੰ।
ਓਏ
ਬਾਈ
ਬਾਈ
ਮੇਰੀ ਗੱਲ,
ਮੈਨੂੰ ਨਾ ਮਾਰੀ।
ਬਾਈ ਨਾ ਨਾ ਬਾਈ।
ਕਿਆ ਕਹਿ ਰਹੇ ਤੇ?
ਭਾਈ, ਇਹਨੂੰ ਲੈ ਆ।
ਇੱਕ ਮਿੰਟ, ਚੁੱਪ ਚੁੱਪ ਚੁੱਪ, ਮੈਂ ਚੁੱਪ
ਬਾਈ, ਤੇਰੀ ਗੱਲ ਨਹੀਂ ਹੈ, ਇਹਨੂੰ ਲੈ ਆ।
ਆ ਬਾਈ ਮਾਫ ਕਰ ਦੇ ਬਾਈ ਯਾਰ।
ਚੁੱਪ
ਆ ਬਾਈ
ਇਹਨੂੰ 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 ਸ਼ਰਮ ਨਹੀਂ ਆਉਂਦੀ।
ਚੁੱਪ, ਐ ਚੁੱਪ, ਮੇਰੀ ਗੱਲ।
ਆਇਓ ਬਾਈ, ਪਹਿਲਾਂ ਇੱਕ ਗੱਲ ਕਰੂੰ ਇਹ ਥੱਪੜ ਮਾਰ ਮਾਰ ਕੇ ਬੱਤੇ ਦਾ ਇੱਕ ਬੰਦਾ ਫੜੋ ਇਹਨੂੰ।
ਉਹ ਪੀਜੇ ਵਾਲਾ ਭੱਜ ਗਿਆ।
ਫੜਾ ਫੜ, ਮਾਰ ਛਾਲ, ਮਾਰ ਛਾਲ। ਆ ਕੋਠੇ ਦੇ ਥੱਲੇ ਹੀ ਗਿੱਜਾ ਪਿਆ, ਭੱਜ ਗਿਆ ਪਿਆ।
ਕਿਆ ਮੰਗਾ?
ਮਾਰੀ ਬਣਾ, ਮਾਰੀ ਬਣਾ।
ਓਏ, ਇਹਦਾ ਭੱਜ ਗਿਆ।
ਆ ਗਿਆ, ਉਹ ਭੱਜ ਗਿਆ ਓਏ।
ਓ ਆਜੋ ਆਜੋ, ਓ ਆਜੋ, ਓ ਆਜੋ।
ਆ ਗਿਆ ਤੇਰੀ।
ਓ ਆ ਬਾਬਾ ਬਾਬਾ।